ਕਾਂਡ ਪੰਜਵਾਂ। ਵੱਡੇ دوویں ਭਰਾਵਾਂ ਦਾ ਘੋਗੇ ਦੇ ਘਰ ਨਾਲ ਕੋਈ ਵਾਹ ਵਾਸਤਾ ਨਹੀਂ ਸੀ। ਮਕਾਨ ਅੱਡ, ਜ਼ਮੀਨ ਅੱਡ। ਆਰਥਿਕ ਤੌਰ ਤੇ ਬਿੱਕਰ ਤੇ ਮਿਹਰ ਖੱਬੀ ਖਾਨ ਜੱਟ ਸਨ। ਉਹਨਾਂ ਕੋਲ ਤਾਂ ਹੁਣ ਜੀਪਾਂ, ਕਾਰਾਂ ਅਤੇ ਟਰੈਕਟਰ ਕੰਬਾਈਨਾਂ ਸਨ। ਦੋਵੇਂ ਭਰਾਵਾਂ ਦੇ ਅਗਾਂਹ ਮੁੰਡੇ ਵੀ ਲਾਇਕ ਨਿਕਲੇ, ਪਿਓਆਂ ਉੱਤੇ ਹੀ ਗਏ ਸਨ। ਹਮੇਸ਼ਾ ਕਮਾਈ ਵੱਲ ਧਿਆਨ ਰੱਖਦੇ। ਦੋਵੇਂ ਟੱਬਰਾਂ ਦਾ ਇਕੱਠਾ ਘਰ ਸੀ। ਇੱਕੋ ਘਰ ਦੇ ਹੁਣ ਉਹ 12-13 ਜੀਅ ਸਨ। ਮੁੰਡਿਆਂ ਦੇ ਅਗਾਂਹ ਬਹੂਆਂ ਸਨ ਅਤੇ ਬਹੂਆਂ ਦੇ ਜੁਆਕ ਵੀ। ਬਿੱਕਰ ਸਿੰਘ ਦੀ ਨੰਬਰਦਾਰੀ ਜਿਉਂ ਤੇ ਤਿਉਂ ਚੱਲ ਰਹੀ ਸੀ। ਹਾਲੇ ਵੀ ਉਹਨਾਂ ਨੂੰ ਕੁੰਡੇ ਨੰਬਰਦਾਰ ਕੇ ਆਖਦੇ। ਓਧਰ ਘੋਗੇ ਦਾ ਹਾਲ ਇਹ ਸੀ ਕਿ ਉਹ ਜ਼ਮੀਨ ਠੇਕੇ ਉੱਤੇ ਦਿੰਦਾ। ਘਰ ਇੱਕ ਮੱਝ ਜ਼ਰੂਰ ਸੀ, ਹੋਰ ਕੋਈ ਪਸ਼ੂ ਨਹੀਂ ਸੀ। ਦੁੱਧ ਬਾਧ ਦਾ ਕੰਮ ਰੂਪੋ ਕਰਦੀ। ਘੋਗਾ ਸਰਦਾਰੀ ਠਾਠ ਵਿੱਚ ਰਹਿੰਦਾ। ਨਿੱਤ ਸ਼ਰਾਬ ਪੀਂਦਾ, ਫੀਮ ਤਾਂ ਖਾਂਦਾ ਹੀ ਸੀ, ਜ਼ਰਦਾ ਵੀ ਲਾਉਂਦਾ। ਨਸ਼ਿਆਂ ਨੇ ਉਹਦਾ ਸਰੀਰ ਚਰ ਲਿਆ ਸੀ। ਉਹਨੂੰ ਸਾਹ ਦੀ ਕਸਰ ਰਹਿਣ ਲੱਗੀ ਸੀ। ਤੀਵੀਂ ਆਦਮੀ ਦੇ ਕੰਮ ਅਜਿਹੇ ਸਨ, ਜਿਸ ਕਰਕੇ ਉਹਨਾਂ ਦੇ ਘਰ ਨਾਲੋਂ ਨੰਬਰਦਾਰ ਕੁੰਡਾ ਸਿੰਘ ਦਾ ਨਾਉਂ ਜਿਵੇਂ ਲਹਿ ਗਿਆ ਹੋਵੇ, ਜਿਵੇਂ ਘੋਗਾ ਬਿੱਕਰ ਮਿਹਰ ਦਾ ਭਰਾ ਹੀ ਨਾ ਹੋਵੇ, ਉਹਨਾਂ ਦਾ ਉਹ ਕੁਝ ਵੀ ਨਾ ਹੋਵੇ। ਇੱਕ ਤਰ੍ਹਾਂ ਨਾਲ ਅਲੱਗ-ਅਲੱਗ ਹੋ ਕੇ ਰਹਿ ਗਿਆ ਸੀ ਉਹ। ਘੋਗਾ ਕੋਰੀ ਸਰੀਰ ਦਾ ਮਾਲਕ ਬਣ ਗਿਆ। ਉਹਦਾ ਪੇਟ ਤੜਿਆ ਰਹਿੰਦਾ, ਕਬਜ਼ੀ ਹੋ ਜਾਂਦੀ। ਉਹ ਪਿੰਡ ਦੇ ਪ੍ਰਾਈਵੇਟ ਡਾਕਟਰ ਤੋਂ ਕੋਈ ਜੁਲਾਬ ਲੈ ਆਉਂਦਾ। ਜੁਲਾਬ ਲੈ ਕੇ ਉਹਨੂੰ ਟੱਟੀਆਂ ਲੱਗ ਜਾਂਦੀਆਂ। ਪੇਟ ਬਿਲਕੁਲ ਖਾਲੀ ਹੋ ਜਾਂਦਾ, ਦਰਦ ਰਹਿੰਦਾ, ਕੇੜਾ ਉੱਠਦਾ। ਉਹ ਖੇਤਾਂ ਵਿੱਚ ਜੰਗਲ ਪਾਣੀ ਜਾਂਦਾ, ਪਰ ਤਸੱਲੀ ਨਾ ਹੁੰਦੀ। ਪੇਟ ਜਿਵੇਂ ਪੂਰਾ ਸਾਫ਼ ਨਾ ਹੋਇਆ ਹੋਵੇ। ਫੇਰ ਉਹ ਟੱਟੀਆਂ ਬੰਦ ਹੋਣ ਦੀ ਦਵਾਈ ਪੀਂਦਾ। ਉਹਦਾ ਸਰੀਰ ਕਿਸੇ ਲੋਟ ਵੀ ਰਾਜ਼ੀ-ਬਾਜ਼ੀ ਨਹੀਂ ਰਹਿੰਦਾ ਸੀ। ਫੀਮ ਖਾਧੇ ਬਗੈਰ ਸਰਦਾ ਨਹੀਂ ਸੀ। ਛੱਡਦਾ ਤਾਂ ਹੱਡਾਂ ਪੈਰਾਂ ਨੂੰ ਤੋੜ ਲੱਗ ਜਾਂਦੀ। ਸ਼ਰਾਬ ਉਹਦੀ ਬਿਮਾਰੀ ਦਾ ਕੋਈ ਇਲਾਜ ਨਹੀਂ ਸੀ। ਉਹਦਾ ਸਰੀਰ ਥੋੜ੍ਹਾ ਜਿਹਾ ਵੀ ਵੱਤ ਸਿਰ ਹੁੰਦਾ ਤਾਂ ਸ਼ਰਾਬ ਪੀ ਲੈਂਦਾ। ਸੋਚਦਾ, ਹਾੜਾ ਲਾ ਕੇ ਉਹਦੇ ਸਰੀਰ ਵਿੱਚ ਚੁਸਤੀ ਆ ਜਾਵੇਗੀ, ਪਰ ਅਜਿਹਾ ਹੁੰਦਾ ਨਹੀਂ ਸੀ। ਇੱਕ ਹਾੜੇ ਨਾਲ ਉਹ ਸਾਰਦਾ ਨਹੀਂ ਸੀ। ਦੋ ਤਿੰਨ ਹਾੜੇ ਹੋਰ ਲਾ ਕੇ ਉਹ ਘਾਊਂ ਮਾਊਂ ਜਿਹਾ ਬਣ ਜਾਂਦਾ ਅਤੇ ਰੋਟੀ ਖਾਧੇ ਬਗੈਰ ਹੀ ਸੌਂ ਜਾਂਦਾ। ਸਵੇਰੇ ਉੱਠਦਾ ਤਾਂ ਉਹਤੋਂ ਉੱਠਿਆ ਨਾ ਜਾਂਦਾ। ਰੂਪੋ ਤੱਤੇ ਪਾਣੀ ਨਾਲ ਉਹਨੂੰ ਫੀਮ ਦਾ ਕੰਡਾ ਦਿੰਦੀ ਤਾਂ ਕਿਤੇ ਜਾ ਕੇ ਉਹਦੇ ਹੱਡ ਜੁੜਦੇ ਅਤੇ ਉਹ ਖੇਤਾਂ ਵਿੱਚ ਜੰਗਲ ਪਾਣੀ ਜਾਣ ਦੀ ਤਿਆਰੀ ਜਿਹੀ ਕਰਨ ਲੱਗਦਾ। ਰੂਪੋ ਦਾ ਇੱਕੋ ਇੱਕ ਕੰਮ ਜਿਵੇਂ ਘੋਗੇ ਦੀ ਸੇਵਾ ਸੰਭਾਲ ਹੀ ਰਹਿ ਗਿਆ ਹੋਵੇ। ਘਰ ਦੇ ਰੋਟੀ ਪਾਣੀ ਤੋਂ ਬਿਨਾਂ ਘੋਗੇ ਦੀਆਂ ਬਿਮਾਰੀਆਂ ਉੱਤੇ ਖਰਚ ਬਹੁਤਾ ਹੁੰਦਾ ਸੀ। ਠੇਕੇ ਦੇ ਪੈਸੇ ਤਾਂ ਉਹ ਕੁਝ ਦਿਨਾਂ ਵਿੱਚ ਹੀ ਉਡਾ ਦਿੰਦੇ। ਰੂਪੋ ਨੂੰ ਵੀ ਨਿੱਤ ਦਾਰੂ ਪੀਣ ਦਾ ਚੱਸ ਸੀ। ਉਹ ਫੀਮ ਵੀ ਖਾਂਦੀ, ਪਰ ਉਹਨੂੰ ਬਿਮਾਰੀ ਕੋਈ ਨਹੀਂ ਸੀ। ਜੱਸੀ ਦਾ ਉਹਨਾਂ ਦੇ ਘਰ ਪਹਿਲਾਂ ਵਾਂਗ ਹੀ ਆਉਣ ਜਾਣ ਸੀ। ਉਹ ਜੱਸੀ ਤੋਂ ਦੂਜੇ ਚੌਥੇ ਮਹੀਨੇ ਪੈਸੇ ਫੜ ਲੈਂਦੇ। ਉਹ ਬਹੀ ਉੱਤੇ ਲਿਖਵਾ ਕੇ ਉਹਨਾਂ ਨੂੰ ਪੈਸੇ ਦਿੰਦਾ।
ਜੱਸੀ ਘੋਗੇ ਨੂੰ 3 ਰੁਪਏ ਸੈਂਕੜਾ ਮਹੀਨੇ ਦਾ ਵਿਆਜ ਲਾਉਂਦਾ। ਆਖਦਾ ਕਿ ਉਹ ਆਪ ਬਾਣੀਆਂ ਤੋਂ 2 ਰੁਪਏ ਸੈਂਕੜਾ ਵਿਆਜ ਦੇ ਕੇ ਪੈਸਾ ਲੈਂਦਾ ਹੈ, ਘੋਗੇ ਤੋਂ ਉਹ 1 ਰੁਪਈਆ ਹੀ ਕਮਾਉਂਦਾ ਹੈ। ਇਹ 1 ਰੁਪਈਆ ਉਹਦੀ ਖੇਚਲ ਹੈ ਬਸ। ਇਸ ਕੰਮ ਵਿੱਚ ਖਾਣ ਖੱਟਣ ਨੂੰ ਕੁਝ ਨਹੀਂ ਭਾਈ। ਅੰਦਰ ਖਾਤੇ ਗੱਲ ਇਹ ਸੀ ਕਿ ਜੱਸੀ ਆਪਣੇ ਕੋਲੋਂ ਹੀ ਘੋਗੇ ਨੂੰ ਪੈਸੇ ਦਿੰਦਾ ਸੀ। ਉਹ ਤਾਂ ਸਗੋਂ ਰੋਡੂ ਸ਼ਾਹ ਮੰਡੀ ਦੇ ਕੀਮਤੀ ਲਾਲ ਆੜ੍ਹਤੀਏ ਨੂੰ 1.5 ਰੁਪਈਆ ਸੈਂਕੜੇ ਉੱਤੇ ਰਕਮ ਫੜਾ ਕੇ ਰੱਖਦਾ। ਘੋਗੇ ਤੇ ਰੂਪੋ ਉੱਤੇ ਜੱਸੀ ਰੋਹਬ ਰੱਖਦਾ ਅਤੇ ਅਹਿਸਾਨ ਜਤਾਉਂਦਾ ਰਹਿੰਦਾ ਕਿ ਉਹ ਉਹਨਾਂ ਨੂੰ ਵਿਆਜੂ ਪੈਸੇ ਦਿੰਦਾ ਹੈ, ਖੇਚਲ ਕਰਕੇ ਆੜ੍ਹਤੀਆਂ ਦਿਓਂ ਪੈਸੇ ਬੜੀ ਮੁਸ਼ਕਲ ਨਾਲ ਲਿਆਉਂਦਾ ਹੈ। ਘੋਗੇ ਕੋਲ ਨਿਆਈਂ ਵਾਲੀ 10 ਕਿੱਲੇ ਜ਼ਮੀਨ ਸੀ। ਉਹਨੇ ਕਿਹੜਾ ਪੁੱਤਾਂ ਨੂੰ ਦੇਣੀ ਸੀ? ਉਹ ਬੇ-ਔਲਾਦ ਸੀ। ਉਹਦਾ ਵਿਸ਼ਵਾਸ ਸੀ ਕਿ ਚੰਗਾ ਖਾਇਆ ਹੰਢਾਇਆ ਜਾਵੇ, ਹੋਰ ਜੱਗ ਵਿੱਚ ਉਹਦਾ ਕੀ ਹੈ? ਉਹਦੇ ਦਿਲ ਵਿੱਚ ਜ਼ਮੀਨ ਦੀ ਕਦਰ ਨਹੀਂ ਸੀ। ਉਹਦੇ ਦਿਨ ਲੰਘੀ ਜਾ ਰਹੇ ਸਨ। ਬਸ ਐਨਾ ਕਾਫ਼ੀ ਸੀ। ਜੱਸੀ ਨੇ ਆਪਣੀ ਬਹੀ ਵਿੱਚ ਉਹਦੇ ਸਿਰ ਕਈ ਹਜ਼ਾਰ ਕਰ ਲਿਆ ਸੀ। ਫੇਰ ਜੱਸੀ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਵਿਆਜੂ ਰੁਪਈਆ ਹੈ, ਖੱਬਲ ਵਾਂਗ ਸੂਈ ਜਾਵੇਗਾ। ਵਿਆਜ ਲੱਗ ਲੱਗ ਰਕਮ ਵਧਦੀ ਜਾ ਰਹੀ ਹੈ। ਜਾਂ ਤਾਂ ਉਹ ਸਾਰੀ ਰਕਮ ਵਾਪਸ ਕਰ ਦੇਵੇ, ਉਹਨੇ ਵੀ ਅਗਾਂਹ ਆੜ੍ਹਤੀਏ ਦਾ ਭੁਗਤਾਨ ਕਰਨਾ ਹੈ, ਜਾਂ ਫਿਰ ਇੱਕ ਕਿੱਲਾ ਨਿਆਈਂ ਵਾਲੀ ਲਿਖਵਾ ਦੇਵੇ। ਜ਼ਮੀਨ ਦੇਣ ਨਾਲ ਵਿਆਜ ਨੂੰ ਤਾਂ ਠੱਲ੍ਹ ਪੈ ਜਾਵੇਗੀ। ਘੋਗੇ ਨੂੰ ਹੋਰ ਪੈਸਿਆਂ ਦੀ ਲੋੜ ਪਵੇਗੀ ਤਾਂ ਉਹ ਇਸ ਕਿੱਲੇ ਉੱਤੇ ਹੀ ਵਧਾ ਦਿਆ ਕਰੇਗਾ। ਜਦੋਂ ਜੱਸੀ ਆਖਣੋਂ ਹਟਿਆ ਨਾ ਤਾਂ ਹਾਰ ਕੇ ਇੱਕ ਦਿਨ ਘੋਗੇ ਨੇ ਨਿਆਈਂ ਦਾ ਕਿੱਲਾ ਲਿਖਵਾ ਦਿੱਤਾ। ਸਾਰੇ ਵਿਆਜੂ ਪੈਸੇ ਦਾ ਜੂੜ ਵੱਢਿਆ ਗਿਆ। ਘੋਗੇ ਦਾ ਉਹੀ ਹਾਲ ਸੀ। ਏਦਾਂ ਹੀ ਹਰ ਸਾਲ ਉਹ ਇੱਕ ਕਿੱਲਾ ਜੱਸੀ ਸਰਪੰਚ ਨੂੰ ਗਹਿਣੇ ਦੇ ਦਿੰਦਾ। ਘੋਗਾ ਜੱਸੀ ਤੋਂ ਖੁੱਲ੍ਹੇ ਪੈਸੇ ਲੈ ਕੇ ਵਰਤਦਾ ਸੀ। ਮਹੀਨੇ ਡੇਢ ਮਹੀਨੇ ਬਾਅਦ ਜਿੰਨੇ ਹਜ਼ਾਰ ਘੋਗਾ ਲੈਂਦਾ, ਓਨੀ ਰਕਮ ਜੱਸੀ ਆਪਣੀ ਬਹੀ ਵਿੱਚ ਬਾਣੀਏ ਦੀ ਹੱਟ ਉੱਤੇ ਜਾ ਕੇ ਲਿਖਵਾ ਲੈਂਦਾ ਅਤੇ ਘੋਗੇ ਦਾ ਗੂਠਾ ਲੱਗ ਜਾਂਦਾ। ਇੱਕ ਬੰਦੇ ਦੀ ਗਵਾਹੀ ਪੈ ਜਾਂਦੀ, ਜਿਹੜਾ ਵੀ ਕੋਈ ਉਸ ਵੇਲੇ ਹੱਟ ਵਿੱਚ ਬੈਠਾ ਹੁੰਦਾ। ਉਹ ਹੁਣ ਮੁਕੰਦੀ ਬਾਣੀਏ ਦੀ ਦੁਕਾਨ ਉੱਤੇ ਨਹੀਂ ਜਾਂਦੇ ਸਨ। ਮੁਕੰਦੀ ਖਾਸਾ ਬੁੱਢਾ ਹੋ ਚੁੱਕਿਆ ਸੀ। ਅੱਖਾਂ ਦੀ ਨਜ਼ਰ ਘਟ ਚੁੱਕੀ ਸੀ, ਹੱਥ ਵੀ ਹਿੱਲਦੇ ਸਨ। ਫੇਰ ਉਹ ਬੁੱਗਾ ਰਾਮ ਸਾਬਕਾ ਸਰਪੰਚ ਦੇ ਮੁੰਡੇ ਕਸਤੂਰੀ ਦੀ ਦੁਕਾਨ ਉੱਤੇ ਜਾਣ ਲੱਗੇ ਸਨ। ਲਿਖਤ ਪੜ੍ਹਤ ਦਾ ਕੰਮ ਹੁਣ ਬੁੱਗਾ ਰਾਮ ਦੀ ਥਾਂ ਕਸਤੂਰੀ ਨੇ ਸੰਭਾਲ ਲਿਆ ਸੀ। ਬੁੱਗਾ ਰਾਮ ਤਾਂ ਸੋਫੀ ਸੀ, ਕਸਤੂਰੀ ਹਾੜਾ ਵੀ ਲਾ ਲੈਂਦਾ। ਜੱਸੀ ਉਹਨੂੰ ਕਦੇ-ਕਦੇ ਸੱਦ ਲੈਂਦਾ ਅਤੇ ਉਹਦੀ ਸੇਵਾ ਕਰਦਾ। ਘੋਗਾ ਪੁਰਾਣੇ ਕਿੱਲਿਆਂ ਉੱਤੇ ਹੀ ਪੈਸੇ ਵਧਾਉਣ ਨੂੰ ਆਖਦਾ ਤਾਂ ਜੱਸੀ ਮੰਨਦਾ ਨਹੀਂ ਸੀ। ਉਹ ਜਵਾਬ ਦਿੰਦਾ ਕਿ ਰਕਮ ਪਹਿਲਾਂ ਹੀ ਵਧ ਚੁੱਕੀ ਹੈ।
ਰਕਮ ਤਾਂ ਬੈਅ ਨੂੰ ਪਹੁੰਚਣ ਵਾਲੀ ਹੋ ਗਈ। ਪਿੰਡ ਵਿੱਚ ਐਨਾ ਗਹਿਣਾ ਤਾਂ ਕੋਈ ਵੀ ਨਹੀਂ ਦਿੰਦਾ। ਤੂੰ ਕਿੱਧਰੋਂ ਵੀ ਪੁੱਛ ਕੇ ਦੇਖ ਲੈ। ਨਾਲੇ ਜੇ ਤੂੰ ਪੈਸੇ ਵਧਾਈ ਗਿਆ ਕਿੱਲੇ ਮਗਰ ਤਾਂ ਕੱਲ੍ਹ ਨੂੰ ਛਡਾਉਣੀ ਔਖੀ ਹੋ ਜੂ। ਤੇਰੀ ਮਰਜ਼ੀ ਹੈ, ਫੇਰ ਨਾ ਚੀਕਾਂ ਮਾਰੀਂ। ਇਹ ਵੀ ਡਰਾਵਾ ਦਿੰਦਾ ਕਿ ਜੇ ਹੋਰ ਕੋਈ ਐਨਾ ਗਹਿਣਾ ਦਿੰਦਾ ਹੈ ਜਾਂ ਵੱਧ ਦਿੰਦਾ ਹੈ ਤਾਂ ਛੁਡਾ ਲੈ ਬੇਸ਼ੱਕ ਆਪਦੀ, ਮੇਰੀ ਰਕਮ ਖਰੀ ਕਰ, ਮੈਨੂੰ ਤਾਂ ਉੱਧਰ ਆੜ੍ਹਤੀਏ ਦਾ ਵਿਆਜ ਪਈ ਜਾਂਦਾ ਹੈ। ਏਦਾਂ ਹੀ 7-8 ਸਾਲਾਂ ਦੌਰਾਨ ਜੱਸੀ ਨੇ ਘੋਗੇ ਦੀ 5 ਕਿੱਲੇ ਜ਼ਮੀਨ ਗਹਿਣੇ ਲੈ ਲਈ। ਉਹ ਪਹਿਲੇ ਕਿੱਲਿਆਂ ਉੱਤੇ ਪੈਸਾ ਵਧਾਉਂਦਾ ਹੀ ਨਹੀਂ ਸੀ, ਨਵਾਂ ਕਿੱਲਾ ਲੈਂਦਾ। ਗਹਿਣੇ ਦੇ ਪੈਸੇ ਬਹੁਤੇ ਨਹੀਂ ਹੁੰਦੇ ਸਨ, ਸੂਤ-ਸੂਤ ਹੀ ਹੁੰਦੇ। ਪਿੰਡ ਵਿੱਚ ਥੋੜ੍ਹੇ ਘਰ ਹੀ ਸਨ ਜਿਹੜੇ ਗਹਿਣੇ ਦੀਆਂ ਜ਼ਮੀਨਾਂ ਲੈ ਸਕਦੇ ਸਨ। ਬਹੁਤੇ ਲੋਕਾਂ ਕੋਲ ਪੈਸਾ ਨਹੀਂ ਰਹਿ ਗਿਆ ਸੀ। ਆਪਣੀ ਖੇਤੀ ਦਾ ਕੰਮ ਮਸਾਂ ਤੁਰਦਾ। ਜੱਸੀ ਰੂਪੋ ਨੂੰ ਆਖਦਾ ਰਹਿੰਦਾ ਕਿ ਉਹਦੇ ਕਰਕੇ ਘੋਗੇ ਨੂੰ ਪੈਸੇ ਦਿੰਦਾ ਰਹਿੰਦਾ ਹੈ, ਜ਼ਮੀਨ ਵੀ ਅਣਸਰਦੇ ਨੂੰ ਗਹਿਣੇ ਲੈਂਦਾ ਹੈ। ਇਹਨੇ ਤਾਂ ਜ਼ਮੀਨ ਗਹਿਣੇ ਧਰਨੀ ਹੀ ਧਰਨੀ ਹੈ। ਮੈਂ ਨਹੀਂ ਲੈਂਦਾ ਤਾਂ ਹੋਰ ਕੋਈ ਜੱਟ ਗਹਿਣੇ ਲੈ ਲਵੇਗਾ। ਸੋਚਦਾ ਹਾਂ, ਮੈਂ ਹੀ ਕਿਉਂ ਨਾ ਜ਼ਮੀਨ ਲੈ ਲਵਾਂ, ਆਪਣੀ ਤਾਂ ਘਰ ਦੀ ਗੱਲ ਹੈ, ਪਹਿਲੇ ਦਿਨੋਂ ਬਣੀ ਆਈ ਹੈ। ਰੂਪੋ ਉਹਦੀਆਂ ਗੱਲਾਂ ਸੁਣ-ਸੁਣ ਉਦਾਸ ਹੋ ਜਾਂਦੀ। ਮਨ ਵਿੱਚ ਚਿਤਾਰਦੀ, ਮੇਰੇ ਜੇ ਇੱਕ ਟਿੰਗ ਹੁੰਦੀ ਕੋਈ ਤਾਂ ਹੁਣ ਨੂੰ ਉਹ ਜੁਆਨ ਹੁੰਦਾ, ਵਿਆਹ ਲੈਂਦੀ, ਖੇਤੀ ਕਰਦਾ, ਕਮਾਈ ਘਰ ਵਿੱਚ ਆਉਂਦੀ, ਫੇਰ ਕਾਹਨੂੰ ਟਿਕਦੀਆਂ ਜ਼ਮੀਨਾਂ ਗਹਿਣੇ। ਮੁੰਡਾ ਹੁੰਦਾ ਤਾਂ ਘੋਗਾ ਵੀ ਸਿੱਧਾ ਹੋ ਕੇ ਰਹਿੰਦਾ। ਪਰ ਆਪਣਾ ਮਨ ਹੌਲਾ ਕਰਨ ਲਈ ਹੱਸਣ ਲੱਗਦੀ। ਆਖਦੀ, ਜਿਹੜਾ ਨਿੱਤ ਆ ਕੇ ਮੇਰਾ ਚੰਮ ਲਾਹੁਣਾ ਏਂ, ਉਹ ਵੀ ਗਹਿਣੇ ਦੇ ਰੁਪਈਆਂ 'ਚ ਗਿਣ ਲੈਂਦਾ ਹੋਏਗਾ, ਹੈ ਨਾ? ਚੰਮ ਤਾਂ ਮੈਂ ਕਿਹੜਾ ਲਾਹੁਣਾ, ਉਹ ਤਾਂ ਪਿਆਰ ਹੈ ਤੇਰੇ ਨਾਲ। ਹੋਰ ਕੀ ਪਤਾ ਕਿੱਥੇ-ਕਿੱਥੇ ਖੇਹ ਖਾਂਦਾ ਹੋਏਗਾ। ਜਿਹਨੂੰ ਰੱਸੇ ਚੱਬਣ ਦੀ ਵਾਣ ਪੈ ਜੇ, ਉਹ ਬੰਦਾ ਇੱਕ ਤੀਵੀਂ ਤੇ ਕਦੋਂ ਸਾਰਦਾ ਹੁੰਦਾ ਹੈ। ਅਜਿਹੀਆਂ ਨਿੱਕੀਆਂ-ਨਿੱਕੀਆਂ ਗੱਲਾਂ ਕਰਕੇ ਉਹ ਆਪਣਾ ਠਰਕ ਭੋਰਦੇ ਰਹਿੰਦੇ। ਜੱਸੀ ਇੱਕ ਤਰ੍ਹਾਂ ਨਾਲ ਰੂਪੋ ਨੂੰ ਗੱਲਾਂ ਵਿੱਚ ਹੀ ਰੁਝਾਈ ਰੱਖਣਾ ਚਾਹੁੰਦਾ। ਸਾਹ ਦੀ ਕਸਰ ਨੇ ਘੋਗੇ ਦੇ ਹੱਡ ਚਰ ਲਏ ਸਨ। ਉਹ ਬੱਸ ਐਵੇਂ ਸਾਹ ਜਿਹੇ ਵਰੋਲਦਾ ਫਿਰਦਾ ਰਹਿੰਦਾ। ਫੀਮ ਖਾਂਦਾ ਅਤੇ ਦਾਰੂ ਪੀਂਦਾ। ਦਾਰੂ ਦੀ ਗੱਲ ਛੇੜਦਾ ਤਾਂ ਆਖਦਾ ਕਿ ਦੋ ਘੁੱਟਾਂ ਪੀਣ ਨਾਲ ਰਾਤ ਨੂੰ ਨੀਂਦ ਸੰਵਾਰ ਕੇ ਆ ਜਾਂਦੀ ਹੈ। ਫੀਮ ਖਾਣ ਦਾ ਉਹ ਤਰਕ ਸੀ ਕਿ ਇਹਦੇ ਕੰਡੇ ਨਾਲ ਸਾਹ ਟਿਕਿਆ ਰਹਿੰਦਾ ਹੈ। ਉਹਦੇ ਸਰੀਰ ਵਿੱਚ ਕੁਝ ਵੀ ਬਾਕੀ ਨਹੀਂ ਰਹਿ ਗਿਆ ਸੀ। ਖਊਂ-ਖਊਂ ਕਰਦਾ ਉਹ ਲੱਗਦਾ ਜਿਵੇਂ ਐਵੇਂ ਮਾੜਾ ਮੋਟਾ ਖੰਘਦਾ ਹੈ, ਪਰ ਇਹ ਨਿੱਕੀ-ਨਿੱਕੀ ਖੰਘ ਉਹਦੇ ਫੇਫੜਿਆਂ ਨੂੰ ਪੁੱਟ ਕੇ ਬਾਹਰ ਆਉਂਦੀ। ਰੂਪੋ ਉਹਦਾ ਓੜ-ਪੋੜ ਜਿਹਾ ਕਰਦੀ। ਉਹਨੂੰ ਪਤਾ ਲੱਗ ਚੁੱਕਿਆ ਸੀ ਕਿ ਘੋਗਾ ਥੋੜ੍ਹੇ ਦਿਨਾਂ ਦਾ ਪ੍ਰਾਹੁਣਾ ਹੈ। ਖਊਂ-ਖਊਂ ਕਰਦਾ ਇਵੇਂ ਜਿਵੇਂ ਇੱਕ ਦਿਨ ਸੁੱਤਾ ਰਹਿ ਜਾਵੇਗਾ। ਉਹਦਾ ਆਸਰਾ ਵੀ ਕੋਈ ਨਹੀਂ ਸੀ। ਉਹ ਜਿਹੋ ਜਿਹਾ ਜੱਗ ਵਿੱਚ ਸੀ, ਜਿਹੋ ਜਿਹਾ ਨਹੀਂ ਸੀ। ਸਿਆਲਾਂ ਦੀ ਰੁੱਤ ਸੀ। ਉਹ ਰੂਪੋ ਤੋਂ ਹਟ ਕੇ ਮੰਜਾ ਡਾਹੁੰਦਾ ਹੁੰਦਾ, ਪਰ੍ਹਾਂ ਕਿਸੇ ਦੂਜੀ ਸਬਾਤ ਵਿੱਚ। ਅਜਿਹਾ ਕਰਨ ਲਈ ਉਹਨੂੰ ਰੂਪੋ ਨੇ ਹੀ ਆਖਿਆ ਹੋਇਆ ਸੀ, ਨਹੀਂ ਤਾਂ ਰਾਤ ਨੂੰ ਉਹਦੀ ਖਊਂ-ਖਊਂ ਵਿੱਚ ਰੂਪੋ ਨੂੰ ਨੀਂਦ ਨਹੀਂ ਆਉਂਦੀ ਸੀ। ਇੱਕ ਰਾਤ ਉਹਨੂੰ ਮਹਿਸੂਸ ਹੋਇਆ ਜਿਵੇਂ ਘੋਗਾ ਖੰਘਦਾ-ਖੰਘਦਾ ਬੰਦ ਹੋ ਗਿਆ ਹੋਵੇ। ਅਜਿਹਾ ਉਦੋਂ ਹੁੰਦਾ ਜਦੋਂ ਬਲਗਮ ਦਾ ਗੁਲਫਾ ਉਹਦੇ ਸੰਘ ਵਿੱਚ ਅੜ ਜਾਂਦਾ।
ਅਤੇ ਉਹਨੂੰ ਸਾਹ ਨਹੀਂ ਆਉਂਦਾ ਸੀ। اوہ اٹھ کے ਬੈਠ ਜਾਂਦਾ, ਔਖਾ ਹੁੰਦਾ, ਪਰ ਕੁਝ ਚਿਰ ਬਾਅਦ ਉਹਨੂੰ ਸਾਹ ਆਉਣ ਲੱਗਦਾ। ਖੰਘ ਦਾ ਗੁਲਫਾ ਉਹ ਦੂਰ ਵਗਾਹ ਮਾਰਦਾ। ਅਜਿਹਾ ਕਈ ਵਾਰ ਹੋਇਆ ਸੀ। ਉਸ ਰਾਤ ਪਰ ਉਹਨੂੰ ਲੱਗਿਆ ਜਿਵੇਂ ਉਹ ਮੁੜ ਕੇ ਖੰਘਿਆ ਹੀ ਨਾ ਹੋਵੇ। ਉਹੀ ਗੱਲ ਹੋਈ। ਉਹ ਤੜਕੇ ਉੱਠ ਕੇ ਜਦੋਂ ਉਹਨੂੰ ਚਾਹ ਦੇਣ ਗਈ, ਘੋਗਾ ਆਰਾਮ ਨਾਲ ਸੁੱਤਾ ਹੋਇਆ ਸੀ। ਖੰਘ ਉਹਦੀ ਮੌਤ ਦੇ ਨਾਲ ਹੀ ਕਿਧਰੇ ਸ਼ਾਂਤ ਹੋ ਗਈ ਸੀ। 5 ਕਿੱਲੇ ਤਾਂ ਜੱਸੀ ਕੋਲ ਘੋਗੇ ਦੇ ਗਹਿਣੇ ਸੀਗੇ ਹੀ, ਦੂਜੇ 5 ਕਿੱਲੇ ਵੀ ਉਸੇ ਦੇ ਕਬਜ਼ੇ ਵਿੱਚ ਸਨ। ਉਹ ਇਹਨਾਂ 5 ਕਿੱਲਿਆਂ ਦਾ ਠੇਕਾ ਰੂਪੋ ਨੂੰ ਦੇ ਦਿੰਦਾ। ਰੂਪੋ ਠੇਕੇ ਦੇ ਪੈਸਿਆਂ ਨਾਲ ਆਪਣਾ ਘਰ ਤੋਰੀ ਜਾਂਦੀ। ਜੱਸੀ ਇਹ 10 ਕਿੱਲੇ ਅਗਾਂਹ ਕਿਸੇ ਨੂੰ ਹਿੱਸੇ ਉੱਤੇ ਦਿੰਦਾ ਸੀ। ਚੰਗੇ ਦਾਣੇ ਆ ਜਾਂਦੇ। ਰੂਪੋ ਝੋਰਾ ਕਰਦੀ ਕਿ ਉਹੀ ਦਾਣੇ ਕਦੇ ਉਹਦੇ ਘਰ ਡਿੱਗਦੇ ਹੁੰਦੇ। ਉਹ ਗੱਲ ਛੇੜਦਾ ਕਿ ਇਹ ਅਗਲੇ ਦੀ ਕਮਾਈ ਹੈ ਰੂਪ ਕੁਰੇ, ਨਾਲੇ ਉਹ ਆਪ ਵੀ ਤਾਂ ਨਿਆਈਂ ਦੀ ਨਿਗਰਾਨੀ ਰੱਖਦਾ ਹੈ। ਗੇੜਾ ਫੇੜਾ ਮਾਰੇ ਬਗੈਰ ਬਗਾਨਾ ਪੁੱਤ ਕੱਖ ਵੀ ਪੱਲੇ ਨਹੀਂ ਪਾਉਂਦਾ। ਫੇਰ ਰੋਅਬ ਮਾਰਦਾ ਕਿ ਉਹ ਆਪ ਜੇ ਇਹ ਕੁਝ ਕਰ ਸਕਦੀ ਹੈ ਤਾਂ ਬੇਸ਼ੱਕ ਜ਼ਮੀਨ ਛੁਡਾ ਲਵੇ, ਉਹਦਾ ਗਹਿਣਾ ਖਰਾ ਕਰ ਦੇਵੇ। ਗਹਿਣੇ ਦੇ ਐਨੇ ਪੈਸੇ ਉਹ ਕਿੱਥੋਂ ਦਿੰਦੀ? ਇੱਕ ਸਾਲ ਉਹਨੇ 2 ਕਿੱਲੇ ਹੋਰ ਜੱਸੀ ਕੋਲ ਗਹਿਣੇ ਕਰ ਦਿੱਤੇ। ਉਹਨਾਂ ਰੁਪਈਆਂ ਨਾਲ ਦੋ ਕੰਮ ਕੀਤੇ। ਇੱਕ ਤਾਂ ਆਪਣੇ ਘਰ ਮੂਹਰੇ ਫਿਰਨੀ ਉੱਤੇ ਨਵੀਂ ਬੈਠਕ ਪਾ ਲਈ। ਪੁਰਾਣੀ ਬੈਠਕ ਦੀ ਛੱਤ ਡਿੱਗ ਪਈ ਸੀ ਅਤੇ ਕੰਧਾਂ ਨੂੰ ਵੀ ਰੇਹੀ ਲੱਗ ਚੁੱਕੀ ਸੀ। ਖੋਲਾ ਬਣੀ ਪਈ ਸੀ ਸਮਝੋ। ਇਹ ਬੈਠਕ ਤਾਂ ਬੈਠਣ ਉੱਠਣ ਲਾਇਕ ਨਹੀਂ ਰਹਿ ਗਈ ਸੀ। ਦੂਜਾ ਕੰਮ ਪੁੰਨ ਅਰਥ ਦਾ ਸੀ। ਉਹਨੂੰ ਕਿਸੇ ਬਾਹਮਣ ਨੇ ਦੱਸਿਆ ਸੀ ਕਿ ਉਹ ਕੋਈ ਪੁੰਨ ਦਾ ਕੰਮ ਕਰੇ, ਉਹਦਾ ਅੱਗਾ ਸੰਵਾਰਿਆ ਜਾਵੇਗਾ। ਉਹਨੂੰ ਆਪ ਪਤਾ ਸੀ ਉਹਨੇ ਅਜਿਹੇ ਪਾਪ ਕੀਤੇ ਸਨ ਜਿਨ੍ਹਾਂ ਕਰਕੇ ਉਹ ਸਿੱਧਾ ਨਰਕਾਂ ਨੂੰ ਜਾਵੇਗੀ। ਨਾਈਆਂ ਦੀ ਕੁੜੀ ਮੀਤੋ ਦੀ ਗੱਲ ਉਹਦੇ ਦਿਮਾਗ ਵਿੱਚੋਂ ਨਿਕਲਦੀ ਨਹੀਂ ਸੀ। ਜੈਬੇ ਦੀ ਘਰ ਵਾਲੀ ਚਤਿੰਨੋ ਨੇ ਉਹਨੂੰ ਰੋ ਰੋ ਕੇ ਦੁਰਸੀਸ ਦਿੱਤੀ ਕਿ ਕੀੜੇ ਪੈ ਕੇ ਮਰੇਂਗੀ। ਜੱਸੀ ਦੇ ਮੁੰਡੇ ਅਲਬੇਲ ਖਾਤਰ ਉਹਨੇ ਇਹ ਪਾਪ ਕੀਤਾ ਸੀ ਅਤੇ ਹੁਣ ਰੂਪੋ ਨੂੰ ਮਹਿਸੂਸ ਹੁੰਦਾ ਰਹਿੰਦਾ ਜਿਵੇਂ ਸੱਚਮੁੱਚ ਉਹਦੀ ਦੇਹ ਵਿੱਚ ਕੀੜਿਆਂ ਦੀ ਸੁਰਲਾਹਟ ਹੋਵੇ। ਇਹ ਕੀੜੇ ਵਧਦੇ ਹੀ ਵਧਦੇ ਜਾਣਗੇ ਅਤੇ ਇੱਕ ਦਿਨ ਉਹਦੀ ਜਾਨ ਲੈ ਲੈਣਗੇ। ਗਰਮੀ ਦੇ ਦਿਨਾਂ ਵਿੱਚ ਜੇਠ ਹਾੜ੍ਹ ਦੇ ਮਹੀਨੇ ਟੋਭੇ ਦਾ ਪਾਣੀ ਸੜ ਜਾਂਦਾ, ਪਾਣੀ ਵਿੱਚ ਸੁੰਡ ਪੈਦਾ ਹੋ ਜਾਂਦੇ। ਇਹ ਪਾਣੀ ਡੰਗਰ ਪਸ਼ੂਆਂ ਦੇ ਪੀਣ ਲਾਇਕ ਨਹੀਂ ਰਹਿੰਦਾ ਸੀ। ਲੋਕ ਜੰਗਲ ਪਾਣੀ ਜਾ ਕੇ ਆਉਂਦੇ ਤਾਂ ਟੋਭੇ ਦੇ ਪਾਣੀ ਤੋਂ ਕਚਿਆਣ ਮੰਨਦੇ। ਅਜਿਹੇ ਪਾਣੀ ਨਾਲ ਹੱਥ ਧੋਣ ਦਾ ਕੋਈ ਸੁਆਦ ਨਹੀਂ ਸੀ। ਹੱਥ ਤਾਂ ਜਿਵੇਂ ਲਿੱਬੜ ਜਾਂਦੇ ਹੋਣ। ਰੂਪੋ ਨੇ ਫਲੇ ਵਰਗੇ ਇੱਕ ਛੋਟਾ ਕਮਰਾ ਛਤਵਾ ਕੇ ਵਿੱਚ ਪਾਣੀ ਦੀ ਮੋਟਰ ਲਗਵਾ ਦਿੱਤੀ। ਫਿਲਟਰ ਦਾ ਬੋਰ ਕਰਵਾ ਦਿੱਤਾ ਸੀ। ਦੋ ਪੱਕੀਆਂ ਖੇਲਾਂ ਬਣਵਾ ਦਿੱਤੀਆਂ। ਸਵੇਰੇ ਤੇ ਸ਼ਾਮ ਇੱਕ ਬੰਦਾ ਮੋਟਰ ਚਲਾ ਕੇ ਦੋਵੇਂ ਖੇਲਾਂ ਪਾਣੀ ਦੀਆਂ ਭਰ ਦਿੰਦਾ। ਪਸ਼ੂਆਂ ਲਈ ਹੁਣ ਮੌਜ ਸੀ। ਉਹ ਅੰਮ੍ਰਿਤ ਜਿਹਾ ਸਾਫ਼ ਤੇ ਠੰਡਾ ਪਾਣੀ ਪੀਂਦੇ।
ਅਵਾਰਾ ਗਊਆਂ ਅਤੇ ਢੱਠੇ ਝੋਟੇ ਪਾਣੀ ਪੀ ਕੇ ਜਿਵੇਂ ਰੂਪੋ ਨੂੰ ਅਸੀਸਾਂ ਦਿੰਦੇ ਹੋਣ, ਉਹਦਾ ਅੱਗਾ ਸੰਵਾਰਨ ਲਈ ਰੱਬ ਅੱਗੇ ਅਰਦਾਸਾਂ ਕਰਦੇ ਹੋਣ, ਅਜਿਹਾ ਕੁਝ ਰੂਪੋ ਨੂੰ ਮਹਿਸੂਸ ਹੁੰਦਾ। ਪਿੰਡ ਵਿੱਚ ਸਭ ਨੂੰ ਪਤਾ ਸੀ ਕਿ ਰੂਪੋ ਸ਼ਰਾਬ ਪੀਂਦੀ ਹੈ ਤੇ ਅਫ਼ੀਮ ਖਾਂਦੀ ਹੈ। ਇਹਨਾਂ ਦਿਨਾਂ ਵਿੱਚ ਸ਼ਰੇਆਮ ਸ਼ਰਾਬ ਪੀਣ ਦੀ ਮਨਾਹੀ ਸੀ। ਪਹਿਲਾਂ ਵਾਂਗ ਦਿਨ ਛਿਪੇ ਕੋਈ ਸ਼ਰਾਬੀ ਗਲੀਆਂ ਵਿੱਚ ਫਿਰ ਤੁਰ ਨਾ ਸਕਦਾ। ਲਲਕਾਰਾ ਤਾਂ ਪਹਿਲਾਂ ਵਾਂਗ ਕੀਹਨੇ ਮਾਰਨਾ ਸੀ। ਨਵੇਂ-ਨਵੇਂ ਮੁੰਡੇ ਜਿਹੇ ਰੂਪੋ ਦੇ ਘਰ ਆਉਂਦੇ, ਉਹਨਾਂ ਦੇ ਡੱਬ ਵਿੱਚ ਅਧੀਆ ਪਊਆ ਲੁਕਾਇਆ ਹੁੰਦਾ। ਉਹ ਚਾਚੀ-ਚਾਚੀ ਕਰਦੇ ਰੂਪੋ ਤੋਂ ਪਾਣੀ ਲੈਂਦੇ ਅਤੇ ਕੋਈ ਕੌਲੀ ਗਲਾਸ ਵੀ ਅੰਦਰ ਸਬਾਤ ਵਿੱਚ ਕਿਧਰੇ ਵੜ ਕੇ ਪੀ ਲੈਂਦੇ। ਅਧੀਆ ਪਊਆ ਖਾਲੀ ਕਰਦੇ ਤੇ ਤੁਰ ਜਾਂਦੇ। ਦਿਨ ਵੇਲੇ ਰੂਪੋ ਦੇ ਘਰ ਕੁੜੀਆਂ ਬੁੜ੍ਹੀਆਂ ਵੀ ਆਉਂਦੀਆਂ ਜਾਂਦੀਆਂ ਸਨ। ਉਹ ਸ਼ਰੀਕੇ ਵਿੱਚੋਂ ਸੀ, ਕੋਈ ਛੇਕੀ ਹੋਈ ਤਾਂ ਨਹੀਂ ਸੀ, ਆਪਣੀ ਹੀ ਸੀ। ਕੀ ਹੋਇਆ, ਜੁਆਨੀ ਪਹਿਰੇ ਖੁੱਲ੍ਹ ਖੇਡ ਮਾਣਦੀ ਰਹੀ। ਤੀਵੀਆਂ ਵਰਗੀ ਤੀਵੀਂ ਸੀ, ਐਨੀ ਮਾੜੀ ਵੀ ਨਹੀਂ ਸੀ। ਇੱਕ ਦਿਨ ਅੱਧੀ ਰਾਤ ਦੋ ਬੰਦੇ ਆਏ ਸਨ। ਉਹਨਾਂ ਨੇ ਤਿੰਨ ਵਾਰ ਤਖ਼ਤੇ ਭੰਨੇ। ਅਖ਼ੀਰ ਅਗਲੇ ਅੰਦਰੋਂ ਉੱਠ ਕੇ ਉਹ ਬਾਰ ਉੱਤੇ ਆਈ। ਤਖ਼ਤਿਆਂ ਦਾ ਅੰਦਰਲਾ ਜਿੰਦਾ ਖੋਲ੍ਹਿਆ। ਪੁੱਛਣ ਲੱਗੇ, "ਰੂਪੋ ਤੇਰਾ ਈ ਨਾਂ ਐ?" "ਹਾਂ, ਮੈਂ ਰੂਪ ਕੌਰ ਆਂ," ਉਹਨੇ ਡਰਦੇ ਕੰਬਦੇ ਬੋਲ ਵਿੱਚ ਜਵਾਬ ਦਿੱਤਾ। "ਤੇਰਾ ਬੰਦਾ ਕਿੱਥੇ ਐ?" "ਉਹ ਤਾਂ ਭਾਈ ਗੁਜ਼ਰ ਗਿਆ ਸੀ। ਘਰ ਵਿੱਚ ਹੋਰ ਕੌਣ ਐ? ਕੋਈ ਵੀ ਨਹੀਂ, ਮੈਂ ਕੱਲੀ ਆਂ ਬੱਸ।" ਉਹ ਦੋਵੇਂ ਇੱਕ ਦੂਜੇ ਵੱਲ ਝਾਕੇ। ਫੇਰ ਇੱਕ ਨੇ ਰੂਪੋ ਨੂੰ ਕਿਹਾ, "ਤੂੰ ਜਿਹੜੇ ਮਾੜੇ ਕੰਮ ਕਰਦੀ ਐਂ, ਉਹ ਛੱਡ ਦੇ, ਨਹੀਂ ਤਾਂ।" ਉਹਨੇ ਆਪਣੇ ਮੋਢੇ ਲਟਕਾਈ AK-47 ਕੰਬਲ ਵਿੱਚੋਂ ਨੰਗੀ ਕਰ ਲਈ। ਰੂਪੋ ਤੰਦਕ ਗਈ। ਮਨ ਵਿੱਚ ਕਿਹਾ, "ਇਹ ਤਾਂ ਉਹੀ ਨੇ ਬਾਬੇ।" ਉਹਦੀ ਜੀਭ ਸੁੱਕ ਗਈ ਸੀ। ਫੇਰ ਬੋਲੀ, "ਨਾ ਭਾਈ, ਮੈਂ ਤਾਂ ਕੋਈ ਮਾੜਾ ਕੰਮ ਨਹੀਂ ਕਰਦੀ ਹੁਣ। ਬੁੜ੍ਹੀ ਹੋ ਗਈ, ਹੁਣ ਨਹੀਂ ਮੈਂ ਅਹੀ ਜਿਹੀ।" "ਕਰਦੀ ਨਹੀਂ ਹੋਏਂਗੀ ਮਾਈ, ਕਰਾਉਨੀ ਐਂ।" "ਉਹ ਕਿਵੇਂ ਭਾਈ?" "ਤੇਰੇ ਕੋਲ ਪਿੰਡ ਦੇ ਮੁੰਡੇ ਖੁੰਡੇ ਆਉਂਦੇ ਨੇ?" "ਹਾਂ ਜੀ, ਆਉਂਦੇ ਨੇ।" "ਉਹ ਫਿਰ ਕੀ ਕਰਨ ਆਉਂਦੇ ਨੇ ਇੱਥੇ?" "ਉਹ ਤਾਂ ਭਾਈ ਊਂ ਈ ਆ ਜਾਂਦੇ ਨੇ, ਬੈਠਕ 'ਚ ਬੈਠੇ ਰਹਿੰਦੇ ਨੇ, ਆਪਣੇ ਈ ਮੁੰਡੇ ਨੇ ਸਾਡੇ ਘਰਾਂ ਦੇ। ਉਹ ਤਾਂ ਕੋਈ ਮਾੜਾ ਕੰਮ ਨਹੀਂ ਕਰਦੇ ਭਾਈ।" "ਨਹੀਂ ਕਰਦੇ ਨੇ, ਮੰਨਦੀ ਕਿਉਂ ਨਹੀਂ?" ਰੂਪੋ ਦਾ ਕਾਲਜਾ ਹਿੱਲ ਗਿਆ। ਉਹਨੇ ਝੱਟ ਫੈਸਲਾ ਕੀਤਾ ਕਿ ਦੱਸ ਦੇਵੇ। ਦੱਸ ਦਿੱਤਾ, "ਨਾਲੇ ਉਹ ਪਾਣੀ ਧਾਣੀ ਪੀ ਜਾਂਦੇ ਨੇ ਭਾਈ, ਹੋਰ ਕੀ, ਪਿੰਡ 'ਚ ਸਾਰੇ ਮੁੰਡੇ ਈ ਪੀਂਦੇ ਨੇ।" "ਤੈਨੂੰ ਬਾਹਲਾ ਕੀ ਆਖੀਏ, ਉਹਨਾਂ ਨੂੰ ਇੱਥੇ ਆਉਣਾ ਬੰਦ ਕਰ ਦੇ। ਜੇ ਮੁੜ ਕੇ ਵੜਿਆ ਤੇਰੇ ਘਰ ਕੋਈ ਮੁੰਡਾ ਤਾਂ ਸਮਝ ਲੈ ਫਿਰ ਗੋਲੀ ਠੰਡੀ ਕਰਨੀ ਪਊ।" ਖੜ੍ਹੇ-ਖੜ੍ਹੇ ਫੇਰ ਉਹ ਦਰਵਾਜ਼ੇ ਤੋਂ ਹੀ ਤੁਰ ਗਏ ਸਨ। ਗੱਲ ਸੰਵਾਰ ਕੇ ਖੁੱਲ੍ਹੀ ਨਹੀਂ ਕਿ ਰੂਪੋ ਕੀ ਮਾੜਾ ਕੰਮ ਕਰਦੀ ਸੀ ਅਤੇ ਉਹ ਕੀ ਰੋਕਣਾ ਚਾਹੁੰਦੇ ਸਨ। ਉਹ ਸੋਚਦੀ, ਮੁੰਡਿਆਂ ਦਾ ਦਾਰੂ ਪੀਣਾ ਤਾਂ ਕੋਈ ਮਾੜੀ ਗੱਲ ਨਹੀਂ, ਸਾਰਾ ਪਿੰਡ ਦਾਰੂ ਪੀਂਦਾ ਹੈ। ਜੇ ਉਹਦੇ ਘਰ ਆ ਕੇ ਮੁੰਡੇ ਦਾਰੂ ਪੀ ਜਾਂਦੇ ਨੇ ਤਾਂ ਇਹ ਕਿਹੜਾ ਮਾੜਾ ਕੰਮ ਹੈ ਜੋ ਉਹ ਮੁੰਡਿਆਂ ਤੋਂ ਕਰਾਉਂਦੀ ਹੈ। ਉਸ ਰਾਤ ਉਹ ਬਹੁਤ ਡਰ ਗਈ। ਉਹਨੂੰ ਫਿਕਰ ਹੋਇਆ ਕਿਤੇ ਉਹਦੇ ਬਾਰੇ ਹੋਰ ਕੋਈ ਗੱਲ ਨਾ ਕਿਸੇ ਨੇ ਬਣਾ ਦਿੱਤੀ ਹੋਵੇ।
ਖ਼ਬਰੈ ਕੀ ਗੱਲ ਕੀਤੀ ਹੋਵੇਗੀ ਕਿਸੇ ਜੈਖਾਣੇ ਨੇ, ਐਵੇਂ ਨਾ ਕੋਈ ਪੱਥਰ ਤੋਲ ਦਿੱਤਾ ਹੋਵੇ। ਪਿੰਡ ਦੇ ਗੁਰਦੁਆਰੇ ਵਿੱਚ ਇੱਕ ਦਿਨ ਭਾਰੀ ਜੋੜ ਮੇਲਾ ਹੋਇਆ ਅਤੇ ਲੋਕਾਂ ਨੂੰ ਅੰਮ੍ਰਿਤ ਛਕਾਇਆ ਗਿਆ। ਆਲੇ ਦੁਆਲੇ ਦੇ ਪਿੰਡਾਂ ਦੀ ਸੰਗਤ ਵੀ ਆਈ ਸੀ। ਸਵੇਰ ਤੋਂ ਹੀ ਚਾਹ ਦੇ ਗੱਫੇ ਵਰਤਣ ਲੱਗੇ ਸਨ। ਦੁਪਹਿਰ ਦਾ ਲੰਗਰ ਬਣਿਆ। ਪਿੰਡ ਦੀਆਂ ਬੀਬੀਆਂ ਮਾਈਆਂ ਨੇ ਲੋਅ ਚਾੜ੍ਹ ਕੇ ਰੋਟੀਆਂ ਪਕਾਈਆਂ। ਸਾਬਤ ਮੂੰਗੀ ਤੇ ਮੋਠਾਂ ਦੀ ਦਾਲ ਦੇ ਦੇਗੇ ਉਬਲਦੇ ਰਹੇ। ਅੰਬ ਦਾ ਅਚਾਰ ਸੀ। ਦਾਲ ਬਹੁਤ ਸੁਆਦ ਬਣੀ ਸੀ। ਕੁੱਲ ਦੁਨੀਆ ਲੰਗਰ ਛਕ ਕੇ ਗਈ। ਫੇਰ ਪਿਛਲੇ ਪਹਿਰ ਦੀ ਚਾਹ ਦਾ ਭੰਡਾਰਾ ਖੁੱਲ੍ਹਿਆ। ਚਾਹਾਂ ਪੀ ਪੀ ਲੋਕ ਆਪਣੇ ਘਰਾਂ ਨੂੰ ਜਾਣ ਲੱਗੇ। ਅੰਮ੍ਰਿਤਪਾਨ ਸਵੇਰ ਦੀ ਚਾਹ ਤੋਂ ਬਾਅਦ ਤੜਕੇ ਸਦੇਹਾਂ ਹੀ ਸੰਪੰਨ ਹੋ ਗਿਆ ਸੀ। ਅਖੰਡ ਪਾਠ ਦੇ ਭੋਗ ਤੋਂ ਬਾਅਦ ਅਰਦਾਸ ਹੋਈ। ਬਹੁਤ ਸਾਰੀ ਸੰਗਤ ਗੁਰੂ ਵਾਲੀ ਬਣ ਗਈ। ਥੰਮਣ ਵਾਲੇ ਪਿੰਡ ਦੇ 70 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਉਹਨਾਂ ਵੱਲੋਂ ਕੋਈ ਰੋਕ ਟੋਕ ਨਹੀਂ ਸੀ, ਕੋਈ ਆਓ। ਬਾਣੀਆਂ ਦਾ ਮੁੰਡਾ ਲਾਲ ਚੰਦ ਅੰਮ੍ਰਿਤ ਛਕ ਕੇ ਲਾਲ ਸਿੰਘ ਬਣ ਗਿਆ। ਕੇਸਰੀ ਪੱਗ ਬੰਨ੍ਹ ਕੇ ਗਲ ਵਿੱਚ ਕਾਲਾ ਗਾਤਰਾ ਪਾ ਲਿਆ। ਸਿਰ ਦੇ ਵਾਲ ਵਧਾਉਣੇ ਸ਼ੁਰੂ ਕਰ ਦਿੱਤੇ। ਮੁੱਛਾਂ ਦਾੜ੍ਹੀ ਰੱਖ ਕੇ ਉਹਦਾ ਗੋਲ ਜਿਹਾ ਚਿਹਰਾ ਸੋਹਣਾ ਲੱਗਣ ਲੱਗ ਪਿਆ। ਮਾਸਟਰ ਦੀਵਾਨ ਚੰਦ ਵੀ ਅੰਮ੍ਰਿਤਧਾਰੀ ਬਣ ਗਿਆ। ਉਹ ਪਹਿਲਾਂ ਹੀ ਗੁਰੂ ਗ੍ਰੰਥ ਸਾਹਿਬ ਦਾ ਪਾਠੀ ਸੀ। ਉਹਦਾ ਬੋਲ ਬਹੁਤ ਸੋਹਣਾ ਸੀ। ਟੱਲੀ ਵਾਂਗ ਟਣਕਵੀਂ ਆਵਾਜ਼, ਟਿਕਾਅ ਨਾਲ ਬਾਣੀ ਪੜ੍ਹਦਾ। ਪਾਠ ਕਰਨ ਦੇ ਉਹਨੂੰ ਪੈਸੇ ਮਿਲਦੇ। ਸਰਕਾਰੀ ਸਕੂਲ ਦਾ ਮਾਸਟਰ ਸੀ। ਪਾਠਾਂ ਤੇ ਜਾਣ ਨੂੰ ਉਹ ਆਪਣੀ ਵਾਧੂ ਆਮਦਨ ਗਿਣਦਾ। ਪਿੰਡ ਵਿੱਚ ਪਾਠਾਂ ਦਾ ਸਿਲਸਿਲਾ ਤਾਂ ਚੱਲਦਾ ਹੀ ਰਹਿੰਦਾ। ਉਹ ਸਕੂਲ ਛੱਡ ਕੇ ਵਿੱਚ ਦੀ ਹੀ ਆਪਣੀ ਰੌਲ ਲਾ ਆਉਂਦਾ ਸੀ। ਹੈੱਡਮਾਸਟਰ ਨਾਲ ਬਣੀ ਹੋਈ ਸੀ। 2 ਘੰਟੇ ਜਾਣ ਨਾਲ ਸਕੂਲ ਨੂੰ ਕੀ ਫਰਕ ਪੈਂਦਾ ਸੀ? ਧਰਮ ਦਾ ਕੰਮ ਸੀ। ਸਕੂਲ ਦਾ ਦੂਜਾ ਕੋਈ ਮਾਸਟਰ ਦੀਵਾਨ ਚੰਦ ਵਿਰੁੱਧ ਬੋਲਦਾ ਨਹੀਂ ਸੀ। ਕੀ ਬੋਲ ਸਕਦਾ ਕੋਈ? ਉਹ ਆਪ ਵੀ ਤਾਂ ਕਿੰਨਾ ਉਤਲਾ ਕੰਮ ਕਰਦੇ ਸਨ। ਜਿਹੜਾ ਕੋਈ ਜੱਟ ਮਾਸਟਰ ਸੀ, ਉਹ ਆਪਣੀ ਖੇਤੀ ਵੱਲ ਬਹੁਤਾ ਧਿਆਨ ਰੱਖਦਾ, ਸਕੂਲ ਵਿੱਚ ਘੱਟ ਦਿਲਚਸਪੀ ਲੈਂਦਾ। ਜਿਹੜਾ ਕੋਈ ਬਾਣੀਆ ਬਕਾਲ ਹੁੰਦਾ, ਉਹਦੀ ਨਿਗਾਹ ਦੁਕਾਨ ਵਿੱਚ ਬਹੁਤੀ ਰਹਿੰਦੀ। ਸਕੂਲ ਜਾ ਕੇ ਵੀ ਹਿਸਾਬ ਕਿਤਾਬ ਜਿਹਾ ਕਰੀ ਜਾਂਦਾ। ਕੁਝ ਹੋਰ ਸਨ ਜਿਹੜੇ ਟਿਊਸ਼ਨ ਦਾ ਧੰਦਾ ਕਰਦੇ। ਸਤੰਬਰ ਮਹੀਨੇ ਤੋਂ ਲੈ ਕੇ ਫਰਵਰੀ ਮਾਰਚ ਤੱਕ ਉਹਨਾਂ ਦਾ ਟਿਊਸ਼ਨਾਂ ਦਾ ਸੀਜ਼ਨ ਹੁੰਦਾ। ਕੀ ਹੋਇਆ ਜੇ ਦੀਵਾਨ ਚੰਦ ਚਲਿਆ ਜਾਂਦਾ? 2 ਘੰਟੇ ਦੀ ਰੌਲ ਲਗਾਤਾਰ ਬੋਲਦੇ ਰਹਿਣਾ ਕੋਈ ਸੁਖਾਲਾ ਕੰਮ ਨਹੀਂ ਸੀ। ਪਾਠ ਕਰਕੇ ਪੈਸੇ ਲੈਣਾ ਉਹਦੀ ਹੱਕ ਸੱਚ ਦੀ ਕਮਾਈ ਸੀ। ਹੁਣ ਅੰਮ੍ਰਿਤ ਛਕ ਕੇ ਜਦੋਂ ਉਹ ਦੀਵਾਨ ਸਿੰਘ ਸਜ ਗਿਆ ਤਾਂ ਉਹਨੂੰ ਗੌਰਵ ਜਿਹਾ ਮਹਿਸੂਸ ਹੋਣ ਲੱਗਿਆ। ਹੁਣ ਉਹ ਪੱਕਾ ਸਿੱਖ ਸੀ। ਰੂਪੋ ਨੇ ਜਦੋਂ ਅੰਮ੍ਰਿਤ ਵਾਲੀ ਗੱਲ ਸੁਣੀ ਤਾਂ ਉਹਦੇ ਮਨ ਵਿੱਚ ਵੀ ਚਾਅ ਜਾਗਿਆ ਕਿ ਕਿਉਂ ਨਾ ਉਹ ਅੰਮ੍ਰਿਤ ਛਕ ਲਵੇ। ਅੰਮ੍ਰਿਤ ਛਕ ਕੇ ਉਹਦੇ ਪਾਪ ਵੀ ਧੋਤੇ ਜਾਣਗੇ। ਉਹ ਇੱਕ ਸ਼ੁੱਧ ਔਰਤ ਬਣ ਜਾਵੇਗੀ। ਫੇਰ ਉਹਦੇ ਉੱਤੇ ਕੋਈ ਉਂਗਲ ਵੀ ਨਹੀਂ ਧਰੇਗਾ। ਉਹਨੂੰ ਕੋਈ ਮਾੜਾ ਚੰਗਾ ਨਹੀਂ ਆਖੇਗਾ। ਜਦੋਂ ਬਾਬੇ ਫੇਰ ਕਿਸੇ ਦਿਨ ਆਏ ਤਾਂ ਕਿੰਨਾ ਖੁਸ਼ ਹੋਣਗੇ, ਉਹਨੂੰ ਸ਼ਾਬਾਸ਼ ਦੇਣਗੇ। ਅੰਮ੍ਰਿਤ ਪਾਨ ਵਾਲੇ ਦਿਨ ਉਹ ਵੀ ਨਹਾ ਧੋ ਕੇ ਗੁਰਦੁਆਰੇ ਪਹੁੰਚ ਗਈ ਅਤੇ ਅੰਮ੍ਰਿਤ ਛਕਣ ਵਾਲੀਆਂ ਔਰਤਾਂ ਅਤੇ ਕੁੜੀਆਂ ਬਹੂਆਂ ਦੀ ਕਤਾਰ ਵਿੱਚ ਖੜ੍ਹੀ ਹੋ ਗਈ।
ਉਹਨੂੰ ਲੱਗਿਆ ਜਿਵੇਂ ਪਿੰਡ ਦੇ ਲੋਕ ਉਹਨੂੰ ਦੇਖ-ਦੇਖ ਮੁਸਕੜੀਏ ਹੱਸ ਰਹੇ ਹੋਣ, ਚਿੱਤ ਵਿੱਚ ਉਹਦਾ ਮਖੌਲ ਉਡਾ ਰਹੇ ਹੋਣ, ਜਿਵੇਂ ਉਹ ਅੰਮ੍ਰਿਤ ਛਕਣ ਦੇ ਯੋਗ ਨਾ ਹੋਵੇ, ਜਿਵੇਂ ਉਹਦਾ ਅੰਮ੍ਰਿਤ ਛਕਣਾ ਇੱਕ ਮਜ਼ਾਕ ਹੋਵੇ, ਜਿਵੇਂ ਉਹਦੇ ਅੰਮ੍ਰਿਤ ਨੂੰ ਪਿੰਡ ਦੇ ਲੋਕ ਇੱਕ ਦਿਖਾਵਾ ਸਮਝ ਰਹੇ ਹੋਣ। ਜਦੋਂ ਉਹਦੀ ਵਾਰੀ ਆਈ, ਉਹ ਸੰਤਾਂ ਦੀ ਗੱਲ ਬਹੁਤ ਗੌਰ ਨਾਲ ਸੁਣਦੀ ਅਤੇ ਬਿਲਕੁਲ ਉਵੇਂ ਜਿਵੇਂ ਕਰਦੀ ਜਿਵੇਂ ਉਹ ਕਹਿ ਰਹੇ ਹੁੰਦੇ। ਗਾਤਰਾ ਪਾ ਕੇ ਉਹਦੀ ਸ਼ਕਲ ਸੂਰਤ ਬਦਲ ਚੁੱਕੀ ਸੀ। ਉਹਨੂੰ ਮਹਿਸੂਸ ਹੋਣ ਲੱਗਿਆ ਜਿਵੇਂ ਉਹਦੀ ਕਾਇਆ ਸ਼ੁੱਧ ਹੋ ਗਈ ਹੋਵੇ। ਮਨ ਵਿੱਚ ਇਹ ਸੰਕਲਪ ਸੀ ਕਿ ਉਹ ਮੁੜ ਕੇ ਕਦੇ ਕੋਈ ਮਾੜਾ ਕੰਮ ਨਹੀਂ ਕਰੇਗੀ। ਜੋ ਬੀਤ ਗਈ ਸੋ ਬੀਤ ਗਈ। ਜਿਹੜੀ ਬਾਕੀ ਉਮਰ ਰਹਿੰਦੀ ਹੈ ਉਸ ਨੂੰ ਉਹ ਭਲੀ ਮਾਣਸ ਤੀਵੀਂ ਬਣ ਕੇ ਬਤੀਤ ਕਰੇਗੀ। ਹਰ ਵੇਲੇ ਪਰਮਾਤਮਾ ਸੱਚੇ ਪਾਤਸ਼ਾਹ ਨੂੰ ਚਿੱਤ ਵਿੱਚ ਰੱਖੇਗੀ। ਜੱਸੀ ਸਰਪੰਚ ਦੇ ਬਾਹਰਲੇ ਘਰ ਉਹ ਦੂਜੇ ਚੌਥੇ ਦਿਨ ਹੀ ਗੇੜਾ ਮਾਰਦੇ ਸਨ। ਅੱਧੀ ਰਾਤ ਆ ਕੇ ਬਾਰ ਖੋਲ੍ਹ ਲੈਂਦੇ। ਪਾਲੀ ਨੂੰ ਉਹਨਾਂ ਦਾ ਆਖਿਆ ਹੋਇਆ ਸੀ ਕਿ ਉਹ ਰਾਤ ਨੂੰ ਕਿਸੇ ਦਿਨ ਵੀ ਅੰਦਰਲਾ ਕੁੰਡਾ ਲਾ ਕੇ ਜਾਂ ਜਿੰਦਾ ਲਾ ਕੇ ਨਾ ਪਵੇ। ਉਹਨਾਂ ਦਾ ਕੀ ਪਤਾ ਕਿਹੜੇ ਦਿਨ ਆ ਜਾਣ ਅਤੇ ਕਦੋਂ ਆਉਣ। ਬਾਹਰਲਾ ਕੁੰਡਾ ਖੜਕਾਉਣ ਜਾਂ ਤਖਤੇ ਭੰਨਣ ਨਾਲ ਆਂਢੀ ਗੁਆਂਢੀ ਐਵੇਂ ਜਾਗਦੇ ਫਿਰਦੇ ਹਨ। ਪਾਲੀ ਹੱਥ ਜਾਂ ਅਲਬੇਲ ਹੱਥ ਅੰਦਰਲੇ ਘਰੋਂ ਰੋਟੀ ਮੰਗਵਾ ਕੇ ਖਾ ਲੈਂਦੇ, ਦੁੱਧ ਪੀਂਦੇ ਅਤੇ ਕਿਧਰੇ ਚਲੇ ਜਾਂਦੇ। ਕਦੇ-ਕਦੇ ਘੰਟਾ ਦੋ ਘੰਟਾ ਸੌਂ ਵੀ ਲੈਂਦੇ। ਉਸ ਦਿਨ ਸੌਂਦੇ ਜਿਸ ਦਿਨ ਉਹ ਕਈ ਜਣੇ ਹੁੰਦੇ। ਇੱਕ ਜਣਾ AK-47 ਫੜ ਕੇ ਪਹਿਰੇ ਖੜ੍ਹਾ ਰਹਿੰਦਾ, ਬਾਕੀ ਸਭ ਟੌਂਕਾ ਲਾ ਲੈਂਦੇ। ਮਿਰਗ ਸੌਣੀ ਸੌਂਦੇ। ਮਾੜਾ ਜਿਹਾ ਖੜਾਕ ਹੋਇਆ ਨਹੀਂ ਅਤੇ ਉਹ ਜਾਗੇ ਨਹੀਂ। ਕਦੇ ਅੰਦਰਲੇ ਘਰੋਂ ਜੱਸੀ ਆ ਜਾਂਦਾ ਜਾਂ ਉਹ ਉਹਨੂੰ ਬੁਲਾ ਲੈਂਦੇ। ਉਸ ਦਿਨ ਉਹ ਖਾਸਾ ਘੋਰਾ ਮਸੋਰਾ ਕਰਦੇ, ਸਕੀਮ ਘੜਦੇ ਰਹਿੰਦੇ ਅਤੇ ਜੱਸੀ ਦੀ ਸਲਾਹ ਪੁੱਛਦੇ। ਇੱਕ ਰਾਤ ਸਲਾਹ ਬਣੀ ਕਿ ਥੰਮਣ ਵਾਲੇ ਪਿੰਡ ਵਿੱਚ ਵੀ ਐਕਸ਼ਨ ਕੀਤਾ ਜਾਵੇ। ਜੱਸੀ ਤਾਂ ਕਿੱਦਣ ਦਾ ਆਖ ਰਿਹਾ ਸੀ ਐਕਸ਼ਨ ਨੂੰ, ਪਰ ਉਹਨਾਂ ਦੀ ਅਜੇ ਸਲਾਹ ਨਹੀਂ ਸੀ। ਉਹਨਾਂ ਦਾ ਤਰਕ ਸੀ ਕਿ ਜਿਸ ਪਿੰਡ ਵਿੱਚ ਨਿੱਤ ਵਾਂਗ ਆਉਣ ਜਾਣ ਹੋਵੇ, ਉੱਥੇ ਐਕਸ਼ਨ ਠੀਕ ਨਹੀਂ ਹੁੰਦਾ। ਐਕਸ਼ਨ ਤਾਂ ਉਸ ਪਿੰਡ ਕਰੀਦਾ ਜਿੱਥੇ ਮੁੜ ਕੇ ਜਾਣਾ ਹੀ ਨਾ ਹੋਵੇ, ਮੁੜ ਕੇ ਕਿਸੇ ਨੂੰ ਪਤਾ ਹੀ ਨਾ ਲੱਗੇ ਕਿ ਐਕਸ਼ਨ ਕੌਣ ਕਰ ਗਿਆ। ਜੱਸੀ ਸਰਪੰਚ ਨੇ ਉਹਨਾਂ ਨੂੰ ਐਨਾ ਪੱਕਾ ਜਚਾ ਦਿੱਤਾ ਸੀ ਕਿ ਰੂਪੋ ਕੁੜੀਆਂ ਨੂੰ ਵਰਗਲਾ ਕੇ ਪਿੰਡ ਦੇ ਮੁੰਡਿਆਂ ਨਾਲ ਫਸਾ ਦਿੰਦੀ ਹੈ। ਪਹਿਲਾਂ ਸਾਰੀ ਗੱਲ ਰੂਪੋ ਦੇ ਘਰ ਤੈਅ ਹੁੰਦੀ ਹੈ। ਵੇਰਵੇ ਦਿੱਤੇ ਕਿ ਰੂਪੋ ਦੇ ਘਰ ਗੈਸ ਦਾ ਚੁੱਲ੍ਹਾ ਹੈ। ਪਿੰਡ ਵਿੱਚ ਗੈਸ ਦੇ ਚੁੱਲ੍ਹੇ ਮਸਾਂ ਪੰਜ ਚਾਰ ਘਰੀਂ ਹੀ ਹੋਣਗੇ। ਰੂਪੋ ਖੋਪਾ ਬਦਾਮ ਪਾ ਕੇ ਪੰਜੀਰੀ ਰਲਾ ਕੇ ਪੀਪਾ ਭਰਿਆ ਰੱਖਦੀ ਹੈ। ਜਦੋਂ ਕੋਈ ਨੌਜਵਾਨ ਮੁੰਡਾ ਉਹਦੇ ਘਰ ਜਾਂਦਾ ਹੈ, ਉਹ ਗੈਸ ਦੇ ਚੁੱਲ੍ਹੇ ਉੱਤੇ ਚਾਹ ਬਣਾ ਕੇ ਦਿੰਦੀ ਹੈ। ਮੁੰਡਾ ਪੰਜੀਰੀ ਖਾਂਦਾ ਤੇ ਚਾਹ ਪੀਂਦਾ ਲੇਲੜੀਆਂ ਕੱਢਦਾ ਰਹਿੰਦਾ ਹੈ ਕਿ ਉਹ ਰੂਪੋ ਦਾ ਗੁਣ ਨਹੀਂ ਭੁਲਾਵੇਗਾ।
ਜੇ ਉਹਦੀ ਗੱਲ ਓਸ ਕੁੜੀ ਨਾਲ ਕਰਵਾ ਦੇਵੇ। ਸ਼ਗਨ ਵਜੋਂ ਉਹ ਰੂਪੋ ਨੂੰ 200-150 ਰੁਪਈਆ ਵੀ ਦਿੰਦਾ ਹੈ। ਰੂਪੋ ਕੁੜੀ ਦੇ ਘਰ ਚੱਕਰ ਕੱਟਣੇ ਸ਼ੁਰੂ ਕਰ ਦਿੰਦੀ ਹੈ। ਗੱਲਾਂ-ਗੱਲਾਂ ਵਿੱਚ ਉਹਨੂੰ ਭੁਲੋ ਲੈਂਦੀ ਹੈ, ਲਾਲਚ ਦਿੰਦੀ ਹੈ ਅਤੇ ਫੇਰ ਕਿਸੇ ਦਿਨ ਉਹਨੂੰ ਆਪਣੇ ਘਰ ਸੱਦ ਲੈਂਦੀ ਹੈ। ਕੁੜੀ ਮੁੰਡੇ ਦਾ ਇੱਕ ਵਾਰ ਮੇਲ ਕਰਵਾ ਦਿੰਦੀ ਹੈ। ਪਹਿਲਾਂ-ਪਹਿਲਾਂ ਦੋ-ਚਾਰ ਵਾਰ ਉਹ ਰੂਪੋ ਦੇ ਘਰ ਮਿਲਦੇ ਹਨ, ਫੇਰ ਕਿਧਰੇ ਹੋਰ ਆਪਣਾ ਠਿਕਾਣਾ ਬਣਾ ਲੈਂਦੇ ਹਨ। ਰੂਪੋ ਬੱਚਾ ਗਿਰਾਉਣ ਦਾ ਕੰਮ ਵੀ ਕਰਦੀ ਹੈ। ਘਰ ਵਿੱਚ ਕੁੱਲ ਦਵਾ ਬੂਟੀ ਹੈ ਇਹਦੇ। ਹੁਣ ਤੱਕ 10 ਕੁੜੀਆਂ ਖਰਾਬ ਕਰ ਚੁੱਕੀ ਹੈ। ਖਾਣ ਦੀ ਕੁੱਤੀ ਹੈ। ਮੁੰਡਿਆਂ ਤੋਂ ਵੀ ਖਾਂਦੀ ਹੈ, ਕੁੜੀਆਂ ਤੋਂ ਵੀ ਖਾਂਦੀ ਹੈ। ਵਿਭਚਾਰ ਦਾ ਅੱਡਾ ਬਣਾ ਰੱਖਿਆ ਹੈ ਰੂਪੋ ਨੇ। ਤੇ ਫੇਰ ਉਸ ਰਾਤ ਉਹ ਆਏ ਸਨ। ਉਹਨਾਂ ਨੇ ਰੂਪੋ ਦਾ ਬਾਰ ਖੁਲ੍ਹਵਾਇਆ ਸੀ। ਉਹ ਦੋ ਸਨ। ਇਹ ਉਹੀ ਸਨ ਜਿਹੜੇ ਪਹਿਲਾਂ ਵੀ ਇੱਕ ਰਾਤ ਆਏ ਸਨ ਅਤੇ ਰੂਪੋ ਨੂੰ ਤਾੜ ਕੇ ਗਏ ਸਨ ਕਿ ਉਹ ਮਾੜਾ ਕੰਮ ਛੱਡ ਦੇਵੇ। ਰੂਪੋ ਨੂੰ ਉਸ ਰਾਤ ਸਮਝ ਨਹੀਂ ਆਈ ਸੀ ਕਿ ਉਹ ਕਿਹੜਾ ਮਾੜਾ ਕੰਮ ਆਖਦੇ ਹਨ। ਅਸਲ ਵਿੱਚ ਜੱਸੀ ਸਰਪੰਚ ਕਈ ਦਿਨਾਂ ਤੋਂ ਉਹਨਾਂ ਦੇ ਕੰਨ ਭਰ ਰਿਹਾ ਸੀ ਕਿ ਰੂਪੋ ਪਿੰਡ ਦੇ ਮੁੰਡਿਆਂ ਤੋਂ ਕੁੰਵਾਰੀਆਂ ਕੁੜੀਆਂ ਨਾਲ ਮਾੜਾ ਕੰਮ ਕਰਾਉਂਦੀ ਹੈ। ਉਹਨੇ ਆਪਣਾ ਇਹ ਧੰਦਾ ਬਣਾ ਕੇ ਰੱਖਿਆ ਹੈ। ਉਹ ਪੈਸੇ ਖਾਂਦੀ ਹੈ, ਖਾਣ ਦੀ ਕੁੱਤੀ ਹੈ। ਉਹ ਉਸ ਦਿਨ ਰੂਪੋ ਨੂੰ ਗੁੱਝਾ-ਗੁੱਝਾ ਸਮਝਾ ਰਹੇ ਸਨ ਕਿ ਉਹ ਇਹ ਮਾੜਾ ਕੰਮ ਛੱਡ ਦੇਵੇ। ਅੱਜ ਉਹਨਾਂ ਨੇ ਸਿੱਧਾ ਆਖ ਦਿੱਤਾ, "ਤੂੰ ਭਲੇ ਘਰਾਂ ਦੀਆਂ ਕੁਆਰੀਆਂ ਕੁੜੀਆਂ ਨੂੰ ਖਰਾਬ ਕਰਾਉਣੀ ਐਂ, ਅਸੀਂ ਤੈਨੂੰ ਕੀ ਆਖ ਕੇ ਗਏ ਸੀ?" ਉਹਨੇ ਆਪਣੇ ਗਾਤਰੇ ਨੂੰ ਹੱਥ ਪਾਇਆ ਅਤੇ ਕਿਰਪਾਨ ਦਿਖਾ ਕੇ ਕਹਿਣ ਲੱਗੀ, "ਨਾ ਭਾਈ, ਮੈਂ ਤਾਂ ਕਦੇ ਇਹ ਗੱਲ ਨਹੀਂ ਕੀਤੀ। ਆਹ ਦੇਖੋ, ਮੇਰਾ ਤਾਂ ਅੰਮ੍ਰਿਤ ਛਕਿਆ ਹੋਇਆ ਹੈ।" "ਗੁਰੂਆਂ ਦੇ ਬਾਣੇ ਨੂੰ ਬਦਨਾਮ ਕਰਦੀ ਐਂ ਮਾਈ, ਲਾਹ ਦੇ ਇਹ ਗਾਤਰਾ," ਰਿਵਾਲਵਰ ਧਾਰੀ ਕੜਕ ਕੇ ਬੋਲਿਆ। ਉੱਚੇ ਬੋਲ ਨੇ ਰੂਪੋ ਦੀ ਸੁਰਤ ਮਾਰ ਦਿੱਤੀ। ਉਹਨੇ ਧੰਦਕ ਕੇ ਗਾਤਰਾ ਲਾਹ ਦਿੱਤਾ। ਉਹਨਾਂ ਨੂੰ ਫੜਾਉਣ ਲੱਗੀ। ਉਹ ਕਹਿੰਦੇ ਕਿ ਗਾਤਰਾ ਉਹ ਤਖ਼ਤੇ ਉੱਤੇ ਟੰਗ ਦੇਵੇ ਅਤੇ ਪਰ੍ਹਾਂ ਹੋ ਕੇ ਸਿੱਧੀ ਖੜ੍ਹੀ ਹੋ ਜਾਵੇ। ਰੂਪੋ ਬੇਹੋਸ਼ੀ ਦੇ ਆਲਮ ਵਿੱਚ ਸੀ, ਜਿਵੇਂ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਲੈਂਦਾ ਹੋਵੇ, ਜਿਵੇਂ ਕਸਾਈ ਦੇ ਟੋਕੇ ਨੂੰ ਦੇਖ ਕੇ ਬੱਕਰਾ ਗਰਦਨ ਸੁੱਟ ਕੇ ਖੜ੍ਹ ਜਾਂਦਾ ਹੋਵੇ। ਰਿਵਾਲਵਰ ਦੀ ਕਾਲੀ ਨੋਕ ਉਹਦੀ ਪੁੜਪੁੜੀ ਨੂੰ ਆ ਲੱਗੀ। ਅਗਲੇ ਬਿੰਦ ਪਟਾਖਾ ਪਿਆ ਅਤੇ ਰੂਪੋ ਦੀ ਦੇਹ ਬੇਸਹਾਰਾ ਲੱਕੜ ਦੀ ਥੰਮੀ ਵਾਂਗ ਭੁੰਜੇ ਆ ਡਿੱਗੀ।